ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਆ ਪਿੰਡ ਮੱਲਣ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤੇ ਫਾਰਮ ਹੈਗੀ ਆ ਸੰਤ ਫਾਰਮਜ਼। ਤੇ ਅੱਜ ਆਪਾਂ ਨਾ ਕਿਸਾਨਾਂ ਵਾਸਤੇ ਇੱਕ ਵਧੀਆ ਵੀਡੀਓ ਲੈ ਕੇ ਆਏ ਆ ਮੱਕੀ ਦੇ ਅਚਾਰ ਦੇ ਸਬੰਧ ਵਿੱਚ। ਬਹੁਤ ਮੁਸ਼ਕਲਾਂ ਆਉਂਦੀਆਂ ਮੱਕੀ ਦੇ ਅਚਾਰ ਦੇ ਵਿੱਚ। ਆਮ ਹੀ ਰੀਲਾਂ ਬਣਦੀਆਂ, ਕਹਾਵਤਾਂ ਬਣਦੀਆਂ ਬਈ ਜੇ ਕਿਸੇ ਨਾਲ ਵੈਰ ਕੱਢਣਾ ਉਹਨੂੰ ਮੱਕੀ ਵਜਾ ਦਿਓ, ਹਨਾ। ਪਰ ਉਹ ਹੌਲੀ ਹੌਲੀ ਉਵੇਂ ਜਿਹੜੀ ਵਿਗਿਆਨ ਖੋਜਾਂ ਹੋ ਰਹੀਆਂ, ਮਸ਼ੀਨਰੀ ਆ ਰਹੀ ਹੈ, ਤੇ ਪੰਜਾਬੀ ਆਪਣੇ ਮਸ਼ੀਨਰੀ ਲੈਣ ਦੇ ਵਿੱਚ ਇੱਕ ਨੰਬਰ ਤੇ ਹੈ। ਤੇ ਅੱਜ ਜਿਹੜੀ ਵੀਡੀਓ 'ਚ ਦੇਖੀ ਜਾਂਦੇ ਤੁਸੀਂ, ਨਵੀਂ ਮਸ਼ੀਨਰੀ ਤੁਹਾਨੂੰ ਦਿਖਾਵਾਂਗੇ ਆਪਾਂ ਤੇ ਗੱਲਬਾਤ ਕਰਾਵਾਂਗੇ ਬਈ ਕੀ ਖਾਸੀਅਤ ਹੈਗੀ ਹੈ ਤੇ ਮੱਕੀ ਦੇ ਅਚਾਰ ਦਾ ਹੋਰ ਵੀ ਜਿਹੜਾ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਤੇ ਬਾਈ ਸੁਖਦੀਪ ਨਾਲ ਗੱਲਬਾਤ ਕਰਾਵਾਂਗੇ। ਤੇ ਬਹੁਤ ਵਧੀਆ ਵੀਡੀਓ ਹੋਣੀ ਹੈ, ਤੇ ਤੁਸੀਂ ਵੀ ਬਾਈ ਸ਼ੇਅਰ ਕਰ ਦਿਓ ਜੇ, ਕਿਉਂਕਿ ਇਹ ਆਪਣੇ ਕਿਸਾਨ, ਹਰੇਕ ਕਿਸਾਨ ਤੱਕ ਵੀਡੀਓ ਜਾਣੀ ਚਾਹੀਦੀ ਹੈ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਸੰਤ ਫਾਰਮਜ਼ ਹੈ ਤਾਂ ਇਹ ਪਿੰਡ ਮੱਲਣ ਹੈ।
ਹਾਂਜੀ।
ਇਹ ਵੀਰ ਜੀ ਜਿਹੜਾ ਬਠਿੰਡਾ, ਮੁਕਤਸਰ, ਗਿੱਦੜਬਾਹਾ ਤੇ ਕੋਟਕਪੂਰਾ, ਇਹ ਚਾਰਾਂ ਚੋਂ ਸੈਂਟਰਲਾਈਜ਼ ਹੈ, ਕੋਈ ਇੱਕੋ ਜਿਹੀ ਦੂਰੀ ਪੈਂਦੀ ਹੈ।
ਜੈਤੋ ਦੇ ਵੀ ਨੇੜੇ ਪੈਂਦਾ ਨਾ।
ਹਾਂ, ਜੈਤੋ ਦੇ ਵੀ ਨੇੜੇ ਪੈਂਦਾ, ਇੱਕੋ ਜਿਹੀ ਦੂਰੀ ਪੈ ਜਾਂਦੀ ਹੈ। ਇੱਥੇ ਆ ਕੇ ਮੁਕਤਸਰ ਜ਼ਿਲ੍ਹੇ ਦੀ ਲਾਸਟ ਪਿੰਡ ਹੈ, ਇਸ ਤੋਂ ਅੱਗੇ ਫਰੀਦਕੋਟ ਤੇ ਬਠਿੰਡਾ ਸਟਾਰਟ ਹੋ ਜਾਂਦੇ ਸਾਰੇ।
ਠੀਕ ਹੈ ਜੀ।
ਹਾਂਜੀ ਹਾਂਜੀ ਸਾਰੇ।
ਤੇ ਬਾਈ ਜੀ, ਆ ਜਿਹੜੀ ਆਪਾਂ ਵੱਡੀ ਮਸ਼ੀਨ ਦੇਖੀ ਜਾਂਦੇ ਹਾਂ ਹਨਾ, ਟਰੈਕਟਰ ਦੇਖੀ ਜਾਂਦੇ ਹਾਂ, ਇਹਦੇ ਬਾਰੇ ਥੋੜਾ ਜਿਹਾ ਦੱਸੋ ਕੀ ਨਾਂ ਇਹਦਾ ਤੇ ਕੀ ਇਹਦਾ ਕੰਮ ਹੈਗਾ ਮੱਕੀ ਦੇ ਅਚਾਰ 'ਚ।
ਇਹ ਵੀਰ ਜੀ ਇੱਕ ਕਹਿੰਦੇ ਹੁੰਦੇ ਆ ਵੀ ਆਲ ਇਨ ਵਨ ਕਹਿ ਦਿੰਦੇ ਆ ਵੀ ਮੱਕੀ ਨਾਲ ਸੰਬੰਧਿਤ ਸਾਰੇ ਸਾਡੇ ਕੋਲੇ ਆਲ ਇਨ ਵਨ ਸੋਲੂਸ਼ਨ ਹੈ, ਵੀ ਸਾਰੇ ਹੀ ਤਰ੍ਹਾਂ ਦੀ ਜਿਹੜਾ ਕੋਈ ਵੀ ਸਾਈਲੇਜ ਹੈ, ਮੱਕੀ ਵੱਢਣੀ ਹੈ, ਪਿੱਟ 'ਚ ਅਚਾਰ ਪਾਉਣਾ ਹੈ, ਜਾਂ ਕੀ ਖੜੀ ਮੱਟੀ ਮੱਕੀ ਵੱਢ ਕੇ ਕਈ ਵਾਰ ਅਗਲਾ ਕਹਿੰਦਾ ਅਸੀਂ ਹੜੰਬੇ ਨਾਲ ਕੁਤਰਨੀ ਹੈ, ਉਹ ਸਾਰੇ ਆਲ ਇਨ ਵਨ ਸੋਲੂਸ਼ਨ ਹੈ ਵੀਰ ਜੀ।
ਹਾਂਜੀ, ਠੀਕ ਹੈ ਜੀ। ਹੂੰ,
ਆਪਾਂ ਇੱਕ ਇੱਕ ਕਰਕੇ ਇਹਨਾਂ ਨੂੰ ਬਾਈ ਜੀ ਨੂੰ ਸਾਰਿਆਂ ਨੂੰ ਦੱਸ ਦਿੰਦੇ ਆ।
ਠੀਕ,
ਜਿਹੜੀ ਇਹ ਮਸ਼ੀਨ ਹੈ, ਇਹ ਫੋਰ ਰੋ ਮਸ਼ੀਨ ਹੈ ਬਾਈ ਜੀ।
ਹਾਂਜੀ, ਠੀਕ ਹੈ ਜੀ।
ਇਹ ਕੀ ਹੁੰਦਾ ਸੀਗਾ ਵੀ ਜਿਹੜਾ ਮੱਕੀ ਦੀ ਫਸਲ ਆ ਨਾ, ਇਹ ਮੋਸਟਲੀ ਇਹਦਾ ਜਿਹੜਾ ਐਂਡ ਆ ਬਾਈ ਜੀ, ਉਹ ਰੈਨੀ ਸੀਜ਼ਨ ਆ ਜਾਂਦਾ, ਵੀ ਬਾਰਿਸ਼ ਦਾ ਟਾਈਮ ਆ ਜਾਂਦਾ।
ਹਾਂਜੀ, ਇਹ ਆਪਣੇ ਮਾਲਵੇ ਵਾਲਿਆਂ 'ਚ ਹੀ ਪ੍ਰੋਬਲਮ ਆਉਂਦੀ ਹੈ, ਜਿੱਥੇ ਆਲੂ ਲੱਗਦਾ ਮੱਕੀ ਪਹਿਲਾਂ ਆ ਜਾਂਦੀ, ਉੱਥੇ ਨਹੀਂ ਆਉਂਦੀ ਨਾ।
ਹਾਂ, ਉੱਥੇ ਉੱਥੇ ਨਹੀਂ ਆਉਂਦੀ। ਔਰ ਜਦੋਂ ਇੱਕ ਹੋਰ ਹੁੰਦਾ ਵੀ ਉਸ ਟਾਈਮ ਟੈਂਪਰੇਚਰ ਜ਼ਿਆਦਾ ਹੁੰਦਾ, ਗਰਮੀ ਜ਼ਿਆਦਾ ਹੋਣ ਕਰਕੇ ਜਿਹੜੀ ਇਹਦੇ ਰਸਤੇ ਵਗੈਰਾ ਬਣਾਉਣੇ ਉਦੋਂ ਵੀ ਬੜੀ ਔਖਾ ਬੜਾ ਔਖਾ ਹੁੰਦਾ।
ਔਖਾ ਹੈ।
ਤਾਂ ਇਹ ਫੋਰ ਰੋ ਮਸ਼ੀਨ ਹੈ, ਇਹ ਚਾਰ ਉਰੇ ਇਕੱਠੇ ਲੈ ਕੇ ਜਾਂਦੀ ਹੈ, ਇਹਦੇ ਵਿੱਚ ਲੇਬਰ ਮੈਨੂਅਲ ਦੀ ਜ਼ਰੂਰਤ ਨਹੀਂ ਪੈਂਦੀ।
ਠੀਕ ਹੈ, ਠੀਕ ਹੈ।
ਤਾਂ ਉਸ ਤੋਂ ਬਾਅਦ ਇਹ ਜਦੋਂ ਪਹਿਲਾ ਵਾਰ ਕਰਦੇ ਆ ਤੇ ਇਹਦਾ ਸਾਰੇ ਜਿਹੜੇ ਪੱਠੇ ਵਗੈਰਾ ਉੱਪਰਲੀ ਇਹਦੇ ਟਰਾਲੀ ਲੱਗੀ ਹੋਈ ਹੈ, ਇਹਦੇ ਵਿੱਚ ਹਾਂ ਟਰਾਲੀ ਲੱਗੀ ਹੋਈ ਹੈ, ਟਰਾਲੀ ਜਿੰਨਾ ਹੀ ਪੈ ਜਾਂਦਾ ਲਗਭਗ ਵਜਨ ਵਿੱਚ।
ਅੱਛਾ, ਜਿਹੜੀ ਉੱਪਰ ਜਿਹੜੀ ਲੱਗੀ ਹੋਈ ਹੈ ਟਰਾਲੀ ਆ ਉਹ। ਹਾਂਜੀ,
ਹਾਂਜੀ, ਦੋ ਟਰਾਲੀਆਂ ਨਾਲ ਵੱਡੀ ਟਰਾਲੀ ਭਰ ਜਾਂਦੀ ਹੈ।
ਠੀਕ ਹੈ ਜੀ।
ਤਾਂ ਇਹ ਉਸ ਦੇ ਵਿੱਚ ਹੀ ਪਾ ਦਿੰਦੀ ਹੈ ਔਰ ਇਸ ਨੂੰ ਸਿੰਗਲ ਪਰਸਨ ਮਤਲਬ ਇਸ ਨੂੰ ਚਲਾ ਰਿਹਾ ਹੁੰਦਾ। ਤਾਂ ਇਹ ਇਹਦੇ ਨਾਲ ਰਸਤੇ ਵੀ ਬਣਾਏ ਜਾਂਦੇ ਆ।
ਹੂੰ,
ਜੇਕਰ ਆਪਣੇ ਕੋਲੇ ਵਾਹਣ ਜ਼ਿਆਦਾ ਤਾਂ ਆਪਾਂ ਇਸ ਨਾਲ ਰਸਤੇ ਬਣਾ ਦਿੰਦੇ ਆ ਤੇ ਪਿੱਛੇ ਨਾਲ ਦੇ ਨਾਲ ਜਿਵੇਂ ਹੈਗੀਆਂ ਸਿੰਗਲ ਓਰਾ ਮਸ਼ੀਨ ਉਹ ਉਹ ਕਟਾਈ ਤੇ ਲੱਗ ਜਾਂਦੀਆਂ।
ਜਿਹੜੀਆਂ ਪਹਿਲਾਂ ਚੱਲਦੀਆਂ ਸੀ।
ਹਾਂਜੀ, ਤੇ ਕਈ ਵਾਰ ਕੀ ਹੁੰਦਾ ਵੀ ਜੇ ਉਸ ਟਾਈਮ ਹੈ ਇਹ ਸਾਰੇ ਵਾਹਣ ਨੂੰ ਕੱਟਦੀ ਵੀ ਹੈ, ਛੇ ਤੋਂ ਸੱਤ ਏਕੜ ਜਿਹੜੇ ਛੇ ਤੋਂ ਸੱਤ ਕਿੱਲੇ ਆ, ਉਹ ਸ਼ਾਮ ਨੂੰ ਇਹ ਸਿੰਗਲ ਮਸ਼ੀਨ ਇਹ ਫੋਰ ਰੋ ਕੱਟ ਦਿੰਦੀ ਹੈ।
ਠੀਕ ਹੈ।
ਹਾਂਜੀ
ਐਤਕੀ ਬਈ ਲਾਈਨ 'ਚ ਲੱਗਣ ਦੀ ਤਾਂ ਲੋੜ ਨਹੀਂ ਬਈ ਮਸ਼ੀਨ ਮਿਲੂ ਕਿ ਨਾ ਮਿਲੂ ਹਨਾ, ਇਹ ਤਾਂ ਫਿਰ ਬਹੁਤ ਏਰੀਆ ਕੱਢ ਦੂਗੀ ਬਈ ਆਪਣੇ ਏਰੀਏ ਦਾ।
ਹਾਂ, ਨਹੀਂ ਵੇਖੋ ਵੀਰ ਜੀ, ਪਰ ਇਹ ਆ ਵੀ ਸਹੀ ਸਮਾਂ ਰਵੇ ਤਾਂ ਫਿਰ ਤਾਂ ਇਸ ਦੇ ਲਈ ਕੋਈ ਏਰੀਆ ਕੋਈ ਚੀਜ਼ ਨਹੀਂ ਹੁੰਦਾ।
ਹੂੰ
ਤੇ ਵੇਖੋ ਕਈ ਵਾਰ ਕੋਈ ਮਸ਼ੀਨਰੀ ਜਾਂ ਕਿਸੇ ਤਰ੍ਹਾਂ ਦੀ ਦਿੱਕਤ ਆਈ ਤਾਂ ਕੀ ਕਹਿਣਾ, ਪਰੰਤੂ ਕੋਈ ਇਹ ਨਹੀਂ ਗੱਲ ਵੀ ਜਿੱਥੇ ਜਾ ਵੜੇ ਸਮੱਸਿਆ ਦੀ ਗੱਲ ਹੈਗੀ।
ਠੀਕ ਹੈ।
ਪਰ ਆਪਾਂ ਇਹ ਵੀ ਆ ਵੀ ਜੇਕਰ ਕਿਸੇ ਭੈਣ ਭਰਾ ਦੇ ਆਪਣੀ ਇਹ ਮਸ਼ੀਨ ਜਾਂਦੀ ਹੈ ਤੇ ਨਾਲ ਅਸੀਂ ਇੱਕ ਬਦਲ ਤੌਰ ਤੇ ਇੱਕ ਅੱਧੀ ਮਸ਼ੀਨ ਨਾਲ ਵੱਧ ਵੀ ਲੈ ਕੇ ਜਾਂਦੇ ਆ।
ਹੂੰ ਠੀਕ ਹੈ।
ਕਿਉਂ ਬਾਈ ਜੀ, ਜਿਸ ਦਿਨ ਅਚਾਰ ਦਾ ਕੰਮ ਕਰਦਾ ਨਾ, ਅਗਲੇ ਨੇ ਸਾਈਲੇਜ ਪਾਉਣਾ ਹੋਵੇ, ਉਹ ਉਸ ਦਿਨ ਕਾਫੀ ਪ੍ਰਬੰਧ ਕਰਦਾ, ਜਿਵੇਂ ਹਾਂ ਉਹਦੇ ਕੋਲੇ ਟਰਾਲੀਆਂ, ਟਰੈਕਟਰ, ਉਹ ਚੀਜ਼ ਹੁੰਦਾ।
ਉਦੋਂ ਤਾਂ ਵਿਆਹ ਵਾਲਾ ਕੰਮ ਹੀ ਹੁੰਦਾ, ਟਰਾਲੀਆਂ, ਟਰੈਕਟਰ, ਹੋਰ ਬਹੁਤ ਬੰਦੇ ਆ ਨਾ।
ਆਪਾਂ ਨੂੰ ਹੁੰਦਾ ਵੀ ਉਸ ਦਾ ਕੰਮ ਚ ਠਹਿਰਾਓ ਨਾ ਪਵੇ, ਉਸ ਦੀ ਪਰੇਸ਼ਾਨੀ ਆਪਾਂ ਆਪਦੇ ਸਿਰ ਤੇ ਲੈਣੀ ਹੁੰਦੀ ਹੈ ਵੀ ਉਹਨੂੰ ਕੋਈ ਹੈਡੇਕ ਨਾ ਹੋਵੇ ਕਿਸੇ ਵੀ ਕੰਮ ਦੀ।
ਠੀਕ ਠੀਕ ਹੈ।
ਹਾਂਜੀ,
ਉਦੋਂ ਉਹ ਮੰਨ ਲਓ ਚਾਰ ਆਪਦਾ ਪਾ ਕੇ ਬੇਫਿਕਰ ਹੋ ਜੇ ਹਨਾ।
ਪਾ ਕੇ ਹਾਂ, ਉਹ ਟਰਾਈ ਤੇ ਇਹੀ ਹੁੰਦੀ ਹੈ ਵੀ ਅਗਲੇ ਦਾ ਆਪਾਂ ਨੂੰ ਆਸ਼ੀਰਵਾਦ ਹੀ ਮਿਲੇ ਵੀ ਯਾਰ ਵਧੀਆ ਹੋ ਗਿਆ, ਉਹਦੇ ਦਿਲ ਦੀ ਕੋਈ ਬਲੇਸਿੰਗ ਹੀ ਮਿਲੇ।
ਵਧੀਆ।
ਇਹ ਹਾਂਜੀ, ਇਹਦੀ ਕਟਾਈ ਤਾਂ ਬਾਈ ਜੀ ਇੰਨੀ ਵਧੀਆ ਹੈਗੀ ਹੈ ਕਿ ਰੂਹ ਖੁਸ਼ ਹੋ ਜਾਂਦੀ ਹੈ ਜਦੋਂ ਆਪਾਂ ਇਹਦੇ ਨਾਲ।
ਤੇ ਅਚਾਰ ਵਧੀਆ ਪਾਉਂਦੀ ਆ ਬਈ ਕੱਟ ਜਮਾ ਬਰੀਕ ਉਤਰਾ ਕਰਦੇ।
ਬਿਲਕੁਲ ਬਿਲਕੁਲ ਸਾਈਲੇਜ ਡੇਢ ਇੰਚ ਦਾ ਯੂਨੀਵਰਸਿਟੀ ਦੁਆਰਾ ਰਿਕਮੈਂਡ ਹੈ, ਉਸ ਤੋਂ ਪੂਰਾ ਉਸ ਦੀ ਮਾਪਦੰਡ ਤੇ ਪੂਰਾ ਉਤਰਨ ਵਾਲੀ ਚੀਜ਼ ਹੈ।
ਹਾਂਜੀ
ਹਾਂ, ਪੂਰਾ ਗ੍ਰਾਈਂਡ ਕਰਦੀ ਹੈ ਉਸ ਚੀਜ਼ ਨੂੰ। ਇੱਕ ਹੋਰ ਵੀ ਹੈ, ਅਸੀਂ ਇਹਦੇ ਤਿੰਨ ਵੀ ਹੈ ਵੀ ਅਸੀਂ ਆਪ ਦਾ ਅਚਾਰ ਵੀ ਇਸ ਦੇ ਨਾਲ ਬਣਾਉਣੇ ਆ।
ਹਾਂਜੀ ਠੀਕ ਹੈ ਜੀ।
ਹੁਣ ਕੀ ਕੀਤਾ ਕਿਸੇ ਭੈਣ ਭਰਾ ਨੇ ਆਪਾਂ ਨੂੰ ਕਹਿਤਾ ਵੀ ਅਸੀਂ ਗੱਠਾਂ ਸੋਥੋਂ ਬਣਾਉਣੀ ਹੈ, ਉਹਦਾ ਵੀ ਅਸੀਂ ਸਾਈਲੇਜ ਵੱਢ ਕੇ ਦਿੰਨੇ ਆ। ਹੁਣ ਕਈ ਵਾਰ ਕੀ ਕਹਿੰਦਾ ਵੀ ਯਾਰ ਮੈਂ ਤਾਂ ਉਹਦਾ ਘਰੇ ਪਿੱਟ ਚ ਪਾਉਣਾ ਵੀ ਚਲੋ ਠੀਕ ਆ, ਉਹਦਾ ਕੁਝ ਅਗਲੇ ਦੇ ਬਣਿਆ ਹੋਇਆ ਪ੍ਰਬੰਧ ਸਾਰਾ, ਤਾਂ ਅਸੀਂ ਉਹਦੀ ਕਟਾਈ ਕਰ ਦਿੰਨੇ ਆ, ਪੂਰਾ ਇਹਦਾ ਠੇਕਾ ਵੀ ਮਾਰ ਦਿੰਨੇ ਆ, ਬਾਈ ਜੀ ਤੂੰ ਘਰੇ ਬੈਠ ਜਾ, ਟਰਾਲਿਆਂ ਨਾਲ ਲਿਆ ਕੇ ਤੁਹਾਡੇ ਘਰੇ ਪਹੁੰਚ ਕਰ ਦਿੰਨੇ ਆ ਅਸੀਂ, ਬੇਫਿਕਰ ਹੋ ਕੇ ਬਸ ਆਪਦਾ ਘਰੇ ਆਇਆ ਅਚਾਰ ਸੰਭਾਲ ਲਓ।
ਹੂੰ ਠੀਕ ਹੈ, ਬੇਫਿਕਰ ਹੋ ਕੇ ਆਓ।
ਤਾਂ ਉਸ ਤੇ ਵੀ ਕਰ।
ਠੀਕ ਹੈ।
ਇਸ ਤੋਂ ਇਲਾਵਾ ਇੱਕ ਹੋਰ ਹੈ, ਕਈ ਵਾਰ ਨਾ ਸਿੰਗਲ ਓਰੇ ਵਾਲੀ ਜਿਵੇਂ ਆਪਣੇ ਕੋਲ ਤਿੰਨ ਪਈਆਂ, ਬੰਦੇ ਕੋਲੇ ਆਪਦੀ ਹੁੰਦੀ ਆ, ਉਹ ਕਹਿੰਦਾ ਯਾਰ ਵੀ ਮੈਂ ਤਾਂ ਇਕੱਲੇ ਕੀ ਬਣਵਾਉਣੇ ਆ ਸੁੱਥੋਂ, ਰਸਤੇ ਬਣਾ ਦਿਓ, ਮੈਂ ਕਟਾਈ ਆਪੇ ਕਰ ਲੂੰ।
ਹੂੰ ਹੂੰ
ਫਿਰ ਉਹਦੇ ਉਸ ਹਿਸਾਬ ਨਾਲ ਐਡਜਸਟਮੈਂਟ ਕਰਕੇ।
ਮੰਨ ਲਓ ਹਰੇਕ ਸਹੂਲਤ ਦੇ ਦਿੰਦੇ।
ਹਾਂ, ਕੋਸ਼ਿਸ਼ ਹੈ ਵੀ ਅਸੀਂ ਇਸ ਚੀਜ਼ ਨੂੰ ਇੱਕ ਇਹਦੇ ਤਜਰਬੇ ਦੇ ਦੌਰ ਚੋਂ ਗੁਜ਼ਰੇ ਆ, ਆਪਾਂ ਕਹਿੰਦੇ ਵੀ ਕਿਵੇਂ ਆਪਾਂ ਉਸ ਇਨਸਾਨ ਦੀ ਹੈਲਪ ਕਰ ਸਕਦੇ ਹਾਂ, ਮਦਦ ਕਰ ਸਕਦੇ ਹਾਂ।
ਠੀਕ ਠੀਕ ਹੈ।
ਜਦੋਂ ਬੰਦਾ ਉਸ ਤਕਲੀਫ 'ਚ ਹੁੰਦਾ, ਜਦੋਂ ਬੰਦਾ ਉਹਦੀ ਮਦਦ ਕਰਦਾ, ਤਾਂ ਵਾਕਈ ਉਹਦੇ ਮਨ ਦੇ ਵਿੱਚੋਂ ਜਾਂ ਦਿਲ 'ਚੋਂ ਨਾ ਕੋਈ ਆਸ਼ੀਰਵਾਦ ਮਿਲਦਾ ਯਾਰ ਵੀ ਯਾਰ ਵਧੀਆ ਹੋ ਗਿਆ ਮੇਰਾ ਨਿਬੇੜ।
ਇਹ ਬਈ ਦੋ ਸਾਲਾਂ ਤੋਂ ਮੈਂ ਦੇਖੀ ਆ ਨਾ, ਤੇ ਨਾ ਇੱਕ ਰੀਲਾਂ ਵੀ ਫੇਸਬੁੱਕ ਤੇ ਆ ਰਹੀਆਂ, ਕਹਿੰਦੇ ਬਈ ਜੇ ਕਹਿੰਦਾ ਵੈਰ ਕੱਢਣਾ ਮੱਕੀ ਵਜਾ ਦੇ, ਉਹਦਾ ਕੀ ਕਾਰਨ ਹੁੰਦਾ ਨਾ, ਲਾਸਟ ਤੇ ਜਾ ਕੇ ਜਦੋਂ ਮੀਂਹ ਪੈ ਜਾਂਦਾ ਤੇ ਗੋਡੇ ਗੋਡੇ ਪਾਣੀ ਖੜਾ ਹੁੰਦਾ, ਟਰੈਕਟਰ ਖੁੱਭ ਜਾਂਦੇ ਆ ਵਿੱਚ, ਹੱਥੀ ਵਢਾਉਂਦੇ ਆ, ਬਹੁਤ ਬੁਰਾ ਹਾਲ, ਤੇ ਉਹ ਚਾਰ ਵੀ ਮਗਰੋਂ ਜਾ ਕੇ ਖਰਾਬ ਹੀ ਹੋ ਜਾਂਦਾ, ਤਾਂ ਤੁਹਾਨੂੰ ਪਤਾ ਹੀ ਹੈ।
ਨਹੀਂ ਇਹ ਵੀਰ ਜੀ, ਮੈਂ ਨਾ ਸਾਰੇ ਕਿਸਾਨ ਭਰਾਵਾਂ ਨੂੰ ਇੱਕ ਬੇਨਤੀ ਕਰਦਾ ਵੀ ਜਿੰਨਾ ਤੁਸੀਂ ਸੰਦਾ ਵੇਖੋਗੇ ਇੱਥੇ ਤੁਹਾਡੀ ਵੀਡੀਓ ਰਾਹੀਂ ਆਪਾਂ ਦਰਸ਼ਨਾਂ ਦੇ ਦਰਸ਼ਕਾਂ ਦੇ ਰੂਬਰੂ ਹੋਵਾਂਗੇ, ਉਹ ਸਾਰਾ ਮੱਕੀ ਦੀ ਦੇਣ ਆ
ਹੂੰ ਹਾਂਜੀ ਠੀਕ ਹੈ ਜੀ।
ਵੀ ਮੱਕੀ ਨੇ ਹੀ ਦਿੱਤਾ ਆਪਾਂ ਨੂੰ ਸਾਰਾ ਕੁਝ, ਮੱਕੀ ਨੇ।
ਮੱਕੀ 'ਚ ਕਮਾਇਆ ਹੋਇਆ।
ਪਰ ਕਈ ਇੱਕ ਫਸਲ ਹੁੰਦਾ ਉਸਦੇ ਆਪਾਂ ਵੀਰ ਜੀ ਹੁੰਦੇ ਆ ਆਦੀ, ਉਹਦਾ ਆਪਾਂ ਨੂੰ ਤਕਲੀਫ ਨਹੀਂ ਲੱਗਦੀ।
ਹੂੰ ਨਹੀਂ ਪਤਾ ਲੱਗਦਾ
ਕਈ ਵਾਰ ਨਵੀਂ ਫਸਲ ਹੁੰਦੀ ਆ, ਉਹਦੇ ਆਪਣਾ ਵਾਹ ਪੈਂਦਾ ਆਪਾਂ ਨੂੰ। ਹੁਣ ਦੇਖੋ ਕਣਕ ਜਮਾ ਫਸਲ ਤੇ ਜਦੋਂ ਲਾਸਟ ਤੇ ਕਈ ਵਾਰ ਬਾਰਿਸ਼ ਪੈ ਜਾਏ, ਕਣਕ ਡਿੱਗ ਪਏ, ਉਹਦੀ ਤਕਲੀਫ।
ਝੋਨਾ ਡਿੱਗ ਪਿਆ ਉਹਦੀ ਤਕਲੀਫ, ਪਰ ਉਹ ਆਪਾਂ ਤਣ ਤੇ ਹੰਢਾਈ ਹੋਈ ਹੈ।
ਉਹ ਆਪਣਾ ਪਹਿਲਾਂ ਤੋਂ ਹੀ ਸਰਕਲ ਬਣਿਆ ਹੋਇਆ।
ਹਾਂ ਹਾਂ, ਸਰਕਲ ਬਣਿਆ, ਉਹ ਆਪਾਂ ਨੂੰ ਫੀਲ ਨਹੀਂ ਹੁੰਦੀ। ਤੇ ਇਹ ਆਪਾਂ ਨੂੰ ਕੀ ਹੁੰਦੀ ਹੈ, ਫੀਲ ਹੁੰਦੀ ਹੈ ਵੀ ਸ਼ਾਇਦ ਨਹੀਂ, ਪਰ ਮੱਕੀ ਇੱਕ ਆਪਣੇ ਪਰਿਵਾਰ ਲਈ ਵਰਦਾਨ ਹੈ।
ਠੀਕ ਹੈ।
ਹਾਂ, ਆਪਾਂ ਇਸ ਨੂੰ ਦੂਜਾ ਕਰਦੇ ਹਾਂ ਵੀ ਇਹ ਦੂਸਰੀ ਹੋ।
ਜੇ ਬਈ ਮੀਂਹ ਕਣੀ ਪੈਂਦਾ ਉਹ ਚ ਵੀ ਇਹ ਬਈ ਮਸ਼ੀਨ ਵਧੀਆ।
ਹਾਂ, ਇਹ ਇਹ ਫੋਰ ਰੋ ਹੈ ਬਾਈ ਜੀ, ਵੀ ਇਹ ਉਸ ਚੀਜ਼ ਉਸ ਚੀਜ਼ ਨੂੰ ਕਵਰ ਕਰਦੀ ਹੈ ਵੀ ਮੀਂਹ ਕਣੀ ਦੇ।
ਠੀਕ ਹੈ। ਤੇ ਬਾਕੀ ਜਿਹੜੇ ਉਹ ਟਰੈਕਟਰ ਖੜੇ ਆ, ਜੇ ਮੰਨ ਲਾ ਕੋਈ ਟਰਾਲੀਆਂ ਟਰੂਲੀਆਂ ਤੇ ਉਹ ਤੋਂ ਕਿਸੇ ਨੂੰ।
ਹਾਂਜੀ, ਇਹ ਬਾਈ ਜੀ ਆਪਣੇ ਕੋਲ ਜਿਹੜੇ ਹੈਗੇ ਤਿੰਨ ਤਾਂ ਫੋਰ ਬਾਈ ਫੋਰ ਟਰੈਕਟਰ ਹੈ ਇਸ ਟਾਈਮ, ਤੇ ਚੌਥਾ ਟਰੈਕਟਰ ਫੋਰ ਬਾਈ ਫੋਰ ਆ ਰਿਹਾ ਹੈਗਾ।
ਠੀਕ ਹੈ। ਠੀਕ ਹੈ।
ਤੇ ਇਹ ਚਾਰ, ਇਹ ਕਾਰਨ ਕੀ ਹੁੰਦਾ, ਇੱਕ ਮਸ਼ੀਨ ਤੇ ਚੱਲਦਾ ਤੇ ਇੱਕ ਉਹਦੇ ਨਾਲ ਚੱਲਦਾ ਟਰਾਲੀ ਤੇ।
ਠੀਕ ਹੈ। ਹਾਂਜੀ।
ਜੇਕਰ ਕੱਲ ਨੂੰ ਬਾਰਿਸ਼ ਕਰਕੇ ਜ਼ਿਆਦਾ ਮੁਸ਼ਕਲ ਆਉਂਦੀ ਹੈ, ਉਦੋਂ ਫਿਰ ਟੂ ਵੀਲ ਉੱਥੇ ਵਰਕ ਨਹੀਂ ਕਰਦਾ। ਅੱਛਾ, ਤਾਂ ਜਿਸ ਕਰਕੇ ਵੀ ਜੇ ਗੱਲ ਕੱਲ ਨੂੰ ਵਾਹਣ ਗਿੱਲਾ ਵੀ ਹੈ, ਬਾਰਿਸ਼ ਵੀ ਹੈ, ਤਾਂ ਤਦ ਵੀ ਦੋ ਮਸ਼ੀਨਾਂ ਕੰਟੀਨਿਊ ਚੱਲਦੀਆਂ ਰਹਿਣ, ਉਹਦੇ ਵਾਸਤੇ ਆਪਾਂ ਫੋਰ ਬਾਈ ਫੋਰ ਦਾ ਪ੍ਰਬੰਧ।
ਨਹੀਂ ਕਰਦੇ, ਚੱਲਦੀਆਂ ਰਹਿਣ।
ਇਹ ਵੀਰ ਜੀ ਵੀ ਸਿੰਗਲ ਰੋ ਹੈ ਨਾਲ, ਵੀ ਤੁਹਾਨੂੰ ਮੈਂ ਦੱਸਿਆ ਹੀ ਹੈ ਵੀ ਅਗਲੇ ਦਾ ਪ੍ਰਬੰਧ ਕੀਤਾ ਹੋਵੇ, ਮੌਕੇ ਦੇ ਉੱਤੇ ਕੋਈ ਦਿੱਕਤ ਪੈਂਦੀ ਹੈ ਤਾਂ ਜਿੰਨਾ ਵੀ ਉਸ ਸਮੇਂ ਨੂੰ ਚੰਗੀ ਤਰ੍ਹਾਂ ਸੰਭਾਲਿਆ ਜਾ ਸਕੇ, ਆਪਾਂ ਉਹਦੀ ਮਦਦ ਕਰਦੇ ਹਾਂ ਵੀ ਇਸ ਨੂੰ ਇਸ ਢੰਗ ਨਾਲ ਸੰਭਾਲ ਲਿਆ ਜਾਵੇ, ਹਾਂ ਵੀ ਉਹਨੂੰ ਪਰੇਸ਼ਾਨੀ ਨਾ ਹੋਵੇ।
ਹਾਂਜੀ। ਠੀਕ ਹੈ ਜੀ। ਦਿੱਕਤ ਪੈਂਦੀ। ਹਾਂਜੀ। ਠੀਕ ਹੈ ਜੀ। ਓਕੇ ਜੀ।
ਹਾਂਜੀ ਹਾਂਜੀ ਵੀਰ ਜੀ, ਇਹ ਆ ਜਾਂਦਾ ਅੱਗੇ ਵੀ ਜੀ।
ਇਹ ਕੀ ਹੈਗਾ ਜੀ ਇਹ?
ਇਹ ਵੀ ਜੀ ਰੀਪਰ ਹੈ ਇਹ।
ਹਾਂਜੀ
ਜਦੋਂ ਆਪਾਂ ਜਿਵੇਂ ਫੋਰ ਓ ਵੇਖੀ ਹੈ ਨਾ, ਉਦੋਂ ਉਹ ਨਹੀਂ ਸੀ, ਤਾਂ ਉਦੋਂ ਫਿਰ ਰਸਤਾ ਬਣਾਉਣ ਲਈ ਵੀ ਇਸ ਨੂੰ ਵਰਤਦੇ ਸਾਂ ਅਸੀਂ, ਵੀ ਜਿਵੇਂ ਮੱਕੀ ਦੇ ਵਿੱਚ ਦੀ ਰਾਹ ਬਣਾਉਣਾ ਹੈ, ਆਪਾਂ ਅੱਗੇ ਚੱਲਣਾ ਹੈ, ਤਾਂ ਉਦੋਂ ਇਹੀ ਵਰਤਿਆ ਜਾਂਦਾ ਸੀ।
ਹਾਂਜੀ ਹਾਂਜੀ। ਹੂੰ।
ਤਾਂ ਇਸ ਤੋਂ ਇਲਾਵਾ ਜੇ ਕਈ ਵਾਰ ਕੀ ਹੁੰਦਾ, ਬੰਦੇ ਨੇ ਆਪਣੇ ਕਿਸਾਨ ਭਰਾ, ਚਲੋ ਅਸੀਂ ਤਾਂ ਨਹੀਂ, ਉਹ ਕੀ ਕਰਦੇ ਵੀ ਪੱਠੇ ਬੀਜ ਲਏ, ਬਾਅਦ ਚ ਉਹਨੂੰ ਸ਼ਹਿਰ ਸਿੱਟਣੇ ਆ, ਮੰਡੀ ਸਿੱਟਣੇ ਆ, ਉਸ ਦੀ ਪੂਰਾ ਇੱਕ ਦਾ ਵਾਹਣ ਕਟਾਈ ਕਰ ਦੂਗਾ।
ਠੀਕ ਹੈ।
ਪੰਜ ਫੁੱਟ ਤੋਂ ਲੈ ਕੇ ਦਸ ਬਾਰਾਂ ਫੁੱਟ ਤੱਕ ਦੀ ਫਸਲ ਦੀ ਇਹ ਵਧੀਆ ਕਟਾਈ ਕਰਦਾ।
ਜਾਂ ਜਿਵੇਂ ਗਊਸ਼ਾਲਾ ਜਾਂ ਟਾਲ ਤੇ ਸਿੱਟਣੇ ਆ, ਉਦੋਂ ਇਕੱਲਾ ਵੱਢ ਕੇ ਵੀ ਦੇ ਆਉਂਦੇ
ਹਾਂ, ਟਾ ਗਊਸ਼ਾਲਾ ਟਾਲ ਤੇ ਸਿੱਟਣਾ ਹੈ ਕਿਸੇ ਲਈ ਵੀ, ਹਾਂ ਵੀ ਉਹ ਟਾਲ ਤੇ ਸਿੱਟਦੇ ਆ, ਉਹ ਅਸੀਂ ਉਹਦੇ ਵਾਸਤੇ ਇਹਨੂੰ ਵਰਤਿਆ ਜਾਂਦਾ। ਪੱਠੇ ਕੁਤਰਨੇ ਆ, ਮੱਕੀ ਹੁਣ ਪਾਣੀ ਪੂਣੀ ਖੜ ਗਿਆ, ਕਈ ਵਾਰ ਵੱਢ ਕੇ ਕੁਤਰ ਲੈਂਦੇ ਆ, ਉਹਦੇ ਵਾਸਤੇ ਇਹ ਜਾਂਦਾ।
ਉਹਦੇ ਵਾਸਤੇ ਵੀ।
ਇਹ ਭਾਵੇਂ ਕੋਈ ਕਿਰਾਏ ਤੇ ਲੈ ਜਾਏ, ਭਾਵੇਂ ਸਾਡੇ ਨਾਲ ਸੰਪਰਕ ਕਰਕੇ ਕਟਵਾਈ ਕਰਵਾ ਲੇ, ਤਦ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਸਾਨੂੰ।
ਤੇ ਆਹ ਸਿੰਗਲ ਇਹ ਵੀ ਕਿਰਾਏ ਤੇ ਮਿਲ ਜਾਂਦੀ ਹੈ?
ਇਹ ਸਾਡੇ ਨਾਲ ਪੂਰਾ ਸੈੱਟ ਹੀ ਜਾਂਦਾ ਟਰੈਕਟਰ ਦਾ ਵਿੱਚ।
ਠੀਕ ਹੈ, ਸੈੱਟ ਹੀ ਜਾਂਦੀ। ਓਕੇ, ਠੀਕ ਹੈ ਜੀ।
ਹਾਂ, ਇਹ ਪੂਰਾ ਸੈੱਟ ਹੀ ਜਾਂਦਾ, ਜਿਸ ਵੀ ਕਿਸੇ ਲੋੜ ਹੋਵੇ ਆਪਾਂ ਉਹਦੀ ਮਦਦ ਕਰਨ ਲਈ ਤਿਆਰ ਹਾਂ।
ਤੇ ਜਿਵੇਂ ਆ ਬਈ ਗੱਠਾਂ ਪਈਆਂ ਆਪਣੇ, ਇਹ ਚਾਰ ਮੰਨ ਲਓ ਸਾਰਾ ਸਾਲ ਹੀ ਰਹਿੰਦਾ ਤੁਹਾਡੇ ਕੋਲੇ ਬਈ?
ਇਹ ਸਾਈਲੇਜ, ਹਾਂਜੀ, ਇਹ ਵੀਰ ਜੀ ਇਹ ਜਿਹੜਾ ਸਾਈਲੇਜ ਦਾ ਪ੍ਰੋਜੈਕਟ ਹੈ, ਇਹ ਨਾ ਆਪਣੇ ਅਸੀਂ ਆਪਣੇ ਪਿਤਾ ਦੇ ਨਾਂ ਤੇ ਸ਼ੁਰੂ ਕਰਿਆ ਹੋਇਆ, ਸੰਤ ਫਾਰਮ ਜੀ, ਪਾਪਾ ਜੀ ਦਾ ਨਾਮ ਸੀ।
ਠੀਕ ਹੈ ਜੀ। ਇਹ ਵੀ ਬਹੁਤ ਵਧੀਆ ਗੱਲ ਹੈ ਨਾ ਜੀ।
ਹਾਂ, ਪਰ ਉਹ ਉਹ ਸਮਾਂ ਵੇਖਣ ਤੋਂ ਪਹਿਲਾਂ ਉਹ ਨਹੀਂ ਰਹੇ, ਉਹ ਚਲੇ ਗਏ ਲਾਸਟ ਈਅਰ ਸਾਨੂੰ ਛੱਡ ਗਏ।
ਠੀਕ ਹੈ ਜੀ।
ਔਰ ਕੀ ਹੋਇਆ ਵੀ ਪੰਜ ਸਟੇਟਾਂ 'ਚ ਆਪਣਾ ਇਸ ਵਾਰ ਇਹ ਸਾਈਲੇਜ ਜਾ ਰਿਹਾ, ਔਰ ਅਸੀਂ ਮੋਸਟਲੀ ਪੰਜਾਬ 'ਚ ਵੀ ਚੰਗੇ ਫਾਰਮਰ ਕਵਰ ਕਰ ਰਹੇ ਹਾਂ ਸਾਰੇ।
ਠੀਕ ਹੈ।
ਤੇ ਸਾਰੇ ਅੱਜ ਵੀ ਅਸਾਂ ਤੁਹਾਡੇ ਥਰੂ ਵੀ ਅਸੀਂ ਇਹ ਮੈਸੇਜ ਦਿੰਦੇ ਹਾਂ ਵੀ ਮੱਕੀਆਂ ਸਾਰੀਆਂ ਚੰਗੀਆਂ, ਪਰ ਅਸੀਂ ਜ਼ਿਆਦਾਤਰ ਜਿਹੜਾ ਸਾਡਾ ਇਹ ਹੈਗਾ ਪ੍ਰੋਡਕਟ, ਉਹ ਜ਼ਿਆਦਾਤਰ ponier ਨਾਲ ਸੰਬੰਧਿਤ ਹੈ।
ਠੀਕ ਹੈ।
ponier ਨਾਲ ਇਸ ਟਾਈਮ ਵੀ ਸਾਡਾ ਆਪਦਾ ਜਿਹੜੀ ਅਸੀਂ ਕੰਟਰੈਕਟ ਤੇ ਮੱਕੀ ਬਿਜਾਉਣੇ ਆ, ਤਿੰਨ ਸੌ ਪੰਜਾਹ ਏਕੜ ਦੇ ਨੇੜੇ ਤੇੜੇ ਅਸੀਂ ਇਸ ਦੇ ਤਿੰਨ ਸੌ ਪੰਜਾਹ ਕਿੱਲੇ ਸਾਡੇ ਬਿਜਾਏ ਹੋਏ ਆ ponier ਦੇ, ਅਸੀਂ ਉਹਨਾਂ ਦੀ ਬਾਈਟ ਵੀ ਤੁਹਾਨੂੰ ਦੇਵਾਂਗੇ ਵੀ ਉਹਦੇ ਚਾਹੇ ਬੀਜਾਂ ਦੇ ਵੀ ਕੋਈ ਬਿੱਲ ਵੇਖ ਸਕਦਾ।
ਹੂੰ। ਠੀਕ ਹੈ। ਇਹਦੇ ਵਿੱਚ ਬਈ ਕੁਆਲਿਟੀ ਵਧੀਆ ਅਚਾਰ ਦੀ,
ponier ਦਾ ਕੁਆਲਿਟੀ ਅਜੇ ਤੱਕ ਵਧੀਆ ਹੀ ਰਹੀ ਹੈ, ਸਾਰੇ ਡੇਅਰੀ ਫਾਰਮਰ ਇਸ ਬਾਰੇ ਜਾਣਦੇ ਆ।
ਜਿਵੇਂ ਕਹਿੰਦੇ ਦਾਣਾ ਘੱਟ ਵੱਧ ਹੁੰਦਾ, ਦਾਣਾ ਪੂਰਾ ਹੋਵੇ।
ਨਹੀਂ ਨਹੀਂ, ਉਹ ਤਾਂ ਵੇਖੋ ਬਿਨ ਜ਼ਬਾਨ ਵਾਲੇ ਬੋਲਣ ਵਾਲੇ ਚੀਜ਼ਾਂ ਨੇ ਖਾਣਾ, ਤੇ ਆਪਣੀ ਹੁੰਦੀ ਹੈ ਵੀ ਚੰਗੀ ਤੋਂ ਚੰਗੀ ਉਹ ਚੀਜ਼ ਦਿੱਤੀ ਜਾਵੇ।
ਹਾਂਜੀ, ਵਧੀਆ ਦੇਣਾ।
ਹਾਂ
ਤੇ ਇੱਕ ਬਈ ਚੱਲਦੀ ਵੀਡੀਓ 'ਚ ਜਿਵੇਂ ਤੁਸੀਂ ਆਖਿਆ ਬਈ ਚਾਰ ਸਟੇਟਾਂ 'ਚ ਜਾਂਦਾ, ਆਪਣੀ ਵੀਡੀਓ ਵੇਖ ਕੇ ਪੰਜਾਬ ਦਾ ਕੋਈ ਵੀ ਜ਼ਿਲ੍ਹਾ ਤੇ ਆਪਣੇ ਨਾਲ ਹਰਿਆਣਾ ਰਾਜਸਥਾਨ ਦੇ ਲੋਕ ਜ਼ਿਆਦਾ ਜੁੜਿਆ ਚੈਨਲ ਨਾਲ, ਹਨਾ?
ਹਾਂਜੀ ਜੀ ਜੀ।
ਤੇ ਜੇ ਉਹ ਆਰਡਰ ਕਰਨਾ ਚਾਹੁੰਦੇ ਆ, ਘੱਟੋ ਘੱਟ ਕਿੰਨਾ ਅਚਾਰ ਆਰਡਰ ਕਰਨ, ਤੁਸੀਂ ਡਿਲੀਵਰੀ ਦੇ ਸਕਦੇ ਹੋ ਉਹਨਾਂ ਨੂੰ?
ਮੋਸਟਲੀ ਜੇ ਕਿ ਆਪਾਂ ਆਊਟ ਆਫ ਸਟੇਟ ਜਾਂਦੇ ਆ, ਜੇ ਤਾਂ ਜਿਹੜਾ ਬਾਰਡਰ ਹੈ ਉਹ ਪੰਜਾਬ ਦੇ ਨਾਲ ਨਾਲ ਹੈ, ਚਲੋ ਵੀ ਆਪਣੇ ਨੇੜੇ ਆ ਜਾਂਦਾ, ਹਾਂ ਸੌ ਕੁਆਂਟਲ ਤੱਕ ਵੀ ਅਸੀਂ ਉਹਦੇ ਭੇਜ ਦਿੰਦੇ ਹਾਂ।
ਹਾਂ, ਜਿਵੇਂ ਸਰਸਾ ਹੋ ਗਿਆ, ਗੰਗਾ ਨਗਰ ਹੋ ਗਿਆ। ਹਾਂਜੀ,
ਵੱਡੇ ਟਰਾਲੇ ਹੈਗੇ ਸਾਡੇ ਕੋਲ, ਉਹ 'ਚ ਸੌ ਕੁਆਂਟਲ ਮਾਲ ਜਾਂਦਾ, ਇੱਕ ਸੌ ਵੀਹ ਜਾਂਦਾ, ਉਸ ਤੱਕ ਭੇਜ ਦਿੰਦੇ ਹਾਂ, ਅੱਸੀ ਨੱਬੇ ਤੱਕ ਵੀ ਭੇਜ ਦਿੰਦੇ ਹਾਂ। ਜੇ ਉਸ ਤੋਂ ਬਾਹਰ ਜਾਂਦਾ ਤਾਂ ਫਿਰ ਮਿਨੀਮਮ ਅਠਾਰਾਂ ਟਨ ਵਾਲੀ ਗੱਡੀ, ਮਤਲਬ ਹਾਂਜੀ ਉਹ ਪ੍ਰਬੰਧ ਅਸੀਂ ਆਪੇ ਕਰ ਦਿੰਦੇ ਹਾਂ।
ਵੱਡੀ ਜਾਂਦੀ।
ਅਗਲਾ
ਤੇ ਰੇਟ ਦੀ ਜ਼ਿੰਮੇਵਾਰੀ, ਉਹ ਰੇਟ ਵਧੀਆ ਲਾਉਣੇ ਆ ਜੀ?
ਨਹੀਂ, ਰੇਟ ਤਾਂ ਇੱਕ ਚੀਜ਼ ਹੈ ਵੀ ਜੇ ਰੇਟ ਤਾਂ ਮਾਰਕੀਟ ਤੋਂ ਐਕਸਟਰਾ ਲਿਆ ਹੀ ਨਹੀਂ ਜਾ ਸਕਦਾ, ਕੁਆਲਿਟੀ ਮਾਰਕੀਟ ਤੋਂ ਚੰਗੀ ਦੇਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਠੀਕ ਹੈ, ਗਾਰੰਟੀ ਹੋਊਗੀ ਚਾਰ।
ਹਾਂ, ਗਰੰਟ ਚੈੱਕ ਕਰ ਲਵੇ, ਜੇਕਰ ਕੋਈ ਚੀਜ਼ ਉਸ ਨੂੰ ਲੱਗਦਾ ਵੀ ਆਹ ਦੋ ਗੱਠਾਂ ਜਾਂ ਤਿੰਨ ਗੱਠਾਂ ਖਰਾਬ ਵੀ ਹੈ, ਕਿਸੇ ਸਿਸਟਮ 'ਚ ਲੱਗਦਾ, ਕਰ ਰੱਖ ਲੈ, ਗੂਗਲ ਪੇ ਪੇਮੈਂਟ ਪਾ ਦਾਂਗੇ ਆਪਾਂ।
ਠੀਕ ਹੈ, ਠੀਕ।
ਆਪ ਉਸ ਤਰ੍ਹਾਂ ਦੇ ਨਾਲ ਧੋਖਾਧੜੀ ਦੀ ਕਮਾਈ ਕਰਕੇ ਬਈ ਕੀ ਕੰਮ ਆਊਗੀ।
ਹਾਂ, ਉਹ ਤਾਂ ਥੋੜ੍ਹਾ ਚਿਰ ਹੀ ਚੱਲਦਾ।
ਹਾਂ, ਉਹ ਥੋੜ੍ਹਾ ਚਿਰ ਹੀ ਚੱਲਣਾ, ਉਹਦਾ ਲੰਮਾ ਚਿਰ ਨਹੀਂ ਹੁੰਦਾ ਇਹ 'ਚ। ਇਹ ਪੂਰੇ ਪੰਜਾਬ 'ਚ ਚਾਹੇ ਅਦਰ ਸਟੇਟ 'ਚ ਜਿੱਥੇ ਵੀ ਆਰਡਰ ਆਏਗਾ ਅਸੀਂ ਸਪਲਾਈ ਦਿੰਦੇ ਹਾਂ ਇਸ 'ਚ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਆ ਅੱਗੇ ਜੀ?
ਇਹ ਵੀਰ ਜੀ ਕੁਆਂਟਲ ਦੀ ਜਿਹੜੀ ਗੱਠ ਬਣਦੀ ਹੈ, ਇਹਦੇ ਨਾਲ ਦੀਆਂ ਦੋ ਮਸ਼ੀਨਾਂ ਆਪਣੇ ਕੋਲੇ ਅੰਡਰ ਪ੍ਰੋਸੈਸ ਹੈ, ਤੇ ਇਹ ਇੱਕ ਅਸੀਂ ਇੱਥੇ ਸ਼ੋਅ ਕਰੀਏ, ਇਹ ਕੁਆਂਟਲ ਦੀ ਗੱਠ ਬਣਦੀ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ।
ਹਾਂਜੀ, ਅਚਾਰ ਦੀ ਗੱਠ ਬਣਦੀ ਹੈ ਬਾਈ ਜੀ, ਕੁਆਂਟਲ ਦੀ ਗੱਠ ਬਣਦੀ ਹੈ।
ਇਹ ਅਚਾਰ ਦੀ ਵੀ ਗੱਠ ਬੰਦ? ਠੀਕ ਹੈ, ਕੁਆਂਟਲ ਦੀ।
ਹਾਂਜੀ,
ਠੀਕ ਹੈ ਜੀ। ਤੇ ਆਹ ਜਿਹੜੇ ਬਲੋਕ ਬਣਾਏ ਪਏ ਆ ਜੀ ਤੂੜੀ ਦੇ?
ਇਹ ਇਹ ਨਾ ਕੀ ਕਰਦੇ ਸੀ ਵੀ ਜੀ, ਉਹ ਕਹਿੰਦੇ ਹੁੰਦੇ ਕਈ ਵਾਰ ਦੁਕਾਨਦਾਰ ਚੀਜ਼ ਤੇ ਇੱਕ ਰੱਖਣ ਲਈ ਦੁਕਾਨ ਖੋਲ੍ਹਦਾ ਤੇ ਬਾਕੀ ਪਬਲਿਕ ਉਸ ਨੂੰ ਦੱਸਦੀ ਹੈ ਵੀ ਤੂੰ ਕੀ ਕੀ ਰੱਖਣਾ, ਹਨਾ।
ਹੂੰ
ਇਹ ਚੀਜ਼ ਸੀ ਵੀ ਜਦੋਂ ਅਸੀਂ ਸਾਈਲੇਜ ਬਾਹਰ ਭੇਜਦੇ ਹਾਂ ਨਾ, ਖਾਸ ਕਰਕੇ ਵੀਰ ਜੀ ਵੀ ਜਿਵੇਂ ਆਪਣੇ ਸਟੇਟ ਤੋਂ ਬਾਹਰ, ਜੰਮੂ ਸਾਈਡ ਹੋ ਗਿਆ, ਹਿਮਾਚਲ ਸਾਈਡ ਹੋ ਗਿਆ, ਉੱਥੇ ਉਹ ਨਾਲ ਸਾਈਲੇਜ ਦੇ ਤੂੜੀ ਦੀ ਡਿਮਾਂਡ ਕਰਦੇ।
ਹਾਂਜੀ ਹਾਂਜੀ, ਹਿਮਾਚਲ ਪਹਾੜੀ ਏਰੀਆ। ਹਾਂ, ਉਧਰ ਤੂੜੀ ਘੱਟ।
ਹਾਂ, ਉਹ ਤੂੜੀ ਡਿਮਾਂਡ ਕਰਦੇ ਆ, ਤੇ ਉਹਨਾਂ ਜਦੋਂ ਉੱਥੇ ਭੇਜਣੀ ਪੈਂਦੀ ਹੈ, ਖੁੱਲ੍ਹੀ ਤੂੜੀ ਤਾਂ ਭੇਜੀ ਨਹੀਂ ਜਾਂਦੀ, ਉਹਦਾ ਤੁਹਾਨੂੰ ਪਤਾ ਵੀ ਹਲਕੀ ਹੁੰਦੀ ਹੈ ਤੇ ਭੇਜਣਾ ਬਹੁਤ ਜ਼ਿਆਦਾ ਉਹ ਹਾਂ ਫਲਾਓ ਬਾਹਲਾ ਹੋ ਜਾਂਦਾ।
ਹਾਂ, ਔਖਾ ਜਾਂਦਾ, ਟਰਾਂਸਪੋਰਟ ਦਾ ਔਖਾ ਜਾਂਦਾ। ਹਾਂਜੀ,
ਫਿਰ ਅਸੀਂ ਉਹਦੇ ਲਈ ਪ੍ਰੈਸ ਲਾਈ ਹੋਈ ਹੈ, ਪੰਜਾਹ ਕੇ ਜੀ ਦਾ ਇਹ ਬਲੋਕ ਵੱਜਦਾ।
ਠੀਕ ਹੈ ਜੀ। ਇਹ ਪੰਜਾਹ ਕਿਲੋ ਦਾ ਜੀ।
ਹਾਂ, ਪੰਜਾਹ ਕੇ ਜੀ ਦਾ ਬਲੋਕ ਬਣਦਾ, ਥੋੜ੍ਹਾ ਜਿਹਾ ਦੂਸਰਾ ਭਾਰਾ ਹੋ ਜਾਂਦਾ ਵੀ ਚੱਕਣ 'ਚ ਜਾਂ ਵਰਤਣ 'ਚ, ਤੂੜੀ ਜ਼ਿਆਦਾ ਪਾਉਣੀ ਹੁੰਦੀ।
ਇਹ ਸੌਖਾ ਬੰਦੇ ਨੂੰ ਗਾਂਹ ਘਰੇ ਰੱਖਣਾ ਵੀ ਸੌਖਾ ਕਰਨਾ।
ਹਾਂ, ਘਰੇ ਰੱਖਣਾ ਵੀਰ ਜੀ ਸੌਖਾ ਹੈ। ਤਾਂ ਇਹ ਜਿੰਨਾ ਵੀ ਕੋਈ ਆਰਡਰ ਕਰੇ ਤੇ ਅਸੀਂ ਮਤਲਬ ਦੂਜਾ ਕਰ ਸਕਦੇ ਹਾਂ। ਤੂੜੀ ਚਾਹੇ ਮੱਕੀ ਹੈ, ਜੇ ਆਪਾਂ ਸੇਲ ਕਰਦੇ ਹਾਂ, ਜੇਕਰ ਕਿਸੇ ਭਰਾ ਨੂੰ ਲੋੜ ਹੋਵੇ ਉਹ ਵੇਚ ਵੀ ਸਕਦਾ ਸਾਡੇ ਕੋਲ।
ਜਿਵੇਂ ਬਈ ਹੁਣ ਕਿਸੇ ਨੇ ਮੰਨ ਲਓ ਮੱਕੀ ਕਰ ਲਈ, ਕਿੱਲਾ ਦੋ ਕਿੱਲੇ ਖੜੀ ਆ ਆਪਣੇ, ਠੀਕ ਹੈ, ਤੇ ਉਹਨੇ ਅਚਾਰ ਨਹੀਂ ਪਾਉਣਾ, ਤੇ ਉਹ ਮੰਡੀ ਜਾਣ ਦੀ ਬਜਾਏ ਤੁਹਾਡੇ ਨਾਲ ਸੰਪਰਕ ਕਰ ਸਕਦਾ?
ਹਾਂਜੀ ਹਾਂਜੀ, ਸਾਡੇ ਨਾਲ ਸੰਪਰਕ ਕਰ ਲੇ। ਸਾਡੇ ਪਹਿਲੀ ਪਹਿਲ ਤਾਂ ਉਸ ਨਾਲ ਹੁੰਦੀ ਹੈ ਵੀਰ ਜੀ ਵੀ ਜਿਨ੍ਹਾਂ ਨਾਲ ਆਪਾਂ ਪਹਿਲਾਂ ਹੀ ਕੰਟਰੈਕਟ ਕਰਿਆ ਬੀਜਣ ਸਮੇਂ, ਪਹਿਲਾਂ ਤਾਂ ਉਹਦਾ ਮਾਲ ਲੈਣਾ ਹੁੰਦਾ।
ਹਾਂ, ਠੀਕ ਹੈ,
ਉਸ ਤੋਂ ਬਾਅਦ ਜੇ ਸਾਡੇ ਕੋਲੇ ਮੰਨ ਲਓ ਹਜੇ ਤੱਕ ਸਾਨੂੰ ਸਟਾਕ ਦੀ ਲੋੜ ਹੈ ਤਾਂ ਅਸੀਂ ਪਹਿਲ ਦੇ ਆਧਾਰ ਤੇ ਉਸ ਬਾਈ ਜੀ ਦਾ ਮਾਲ ਖਰੀਦਾਂਗੇ।
ਠੀਕ ਹੈ। ਤੁਹਾਡੇ ਕੋਲ ਡਿਮਾਂਡ ਰਹਿੰਦੀ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਉਸ ਚੀਜ਼ ਦੀ ਰਹੀ।
ਠੀਕ ਹੈ ਜੀ।
ਲੈ ਬਈ ਦੋਸਤੋ, ਉਹ ਵੀ ਤੁਸੀਂ ਕਰ ਲਓ ਜੇ ਜਿਹੜੇ ਕੋਲੇ ਮੱਕੀ ਵੇਚਣੀ ਆ ਬਾਈਆਂ ਨੂੰ। ਕਿੰਨੇ ਕਿਲੋਮੀਟਰ ਤੋਂ ਬਈ ਮੱਕੀ ਵੱਢ ਲਿਆਉਂਗੇ?
ਮੱਕੀ ਪੱਚੀ ਤੀਹ ਕਿਲੋਮੀਟਰ ਦਾ ਏਰੀਆ ਕਵਰ ਹੋ ਜਾਂਦਾ ਬਾਈ ਜੀ।
ਠੀਕ ਹੈ। ਤੇ ਜਿਹੜਾ ਚਾਰ ਪਾਉਣ ਵਾਲੀ ਮਸ਼ੀਨ ਆ, ਉਹ ਜਿਹੜੀ ਵੱਢਣ ਵਾਲੀ, ਉਹ ਕਿੱਥੋਂ ਤੱਕ ਭੇਜ ਦਿੰਦੇ ਹੋ?
ਹਾਂ ਹਾਂ, ਉਹ ਜੇ ਉਹਦੇ 'ਚ ਸਾਡਾ ਸੈਟਅਪ ਸਾਰਾ ਜਾਂਦਾ ਮਸ਼ੀਨਰੀ ਦਾ, ਉਹ ਉਹਦੇ 'ਚ ਇੰਨਾ ਵੀ ਹੁੰਦਾ ਵੀ ਜੇ ਕੋਈ ਕੋਈ ਆਪਾਂ ਨੂੰ ਦੂਰ ਵੀ ਏਰੀਆ ਜ਼ਿਆਦਾ ਮਿਲ ਜੇ, ਵੀ ਜਿੱਥੇ ਉਸ ਮਸ਼ੀਨਰੀ ਤੇ ਲਿਜਾਣ ਦਾ ਹਾਂ ਇਕੱਠਾ ਮਿਲ ਜੇ, ਤਾਂ ਪੂਰੇ ਪੰਜਾਬ ਤੱਕ ਵੀ ਕੋਈ ਦਿੱਕਤ ਨਹੀਂ ਸਾਨੂੰ।
ਹੂੰ ਇਕੱਠਾ ਵਾਹਣ ਮਿਲ ਜੇ।
ਹਾਂ ਉਹ ਹਾਂ ਉਹਦੀ ਕੋਈ ਦਿੱਕਤ ਨਹੀਂ ਆਉਂਦੀ ਵਿੱਚ।
ਠੀਕ ਹੈ, ਸਾਰੇ ਕਿਤੇ ਜਾਵੇ। ਠੀਕ ਹੈ ਜੀ।
ਹਾਂ, ਮਸ਼ੀਨਰੀ ਲੈ ਜਾਣੀ।
ਹਾਂਜੀ
ਇਹ ਪ੍ਰੈਸ਼ਰ ਦੇ ਨਾਲ ਬੀਜਣ ਵਾਲਾ ਹੈਗਾ ਵੀ ਜੀ, ਜਿਹਦੇ ਜਿਹਦੇ ਨਾਲ ਆਪਾਂ ਮੱਕੀ ਦੀ ਕੀ ਕਰਦੇ ਹਾਂ, ਬਿਜਾਈ ਕਰਦੇ ਹੈਗੇ ਹਾਂ ਉਸ ਚੀਜ਼।
ਠੀਕ ਹੈ। ਬਾਈ ਤੋਂ ਮੱਕੀ ਦੇ ਬੀਜ ਤੋਂ ਲੈ ਕੇ, ਬੀਜਣ ਤੋਂ ਲੈ ਕੇ, ਵੱਢਣ ਤੋਂ ਲੈ ਕੇ ਸਾਰਾ ਕੁਝ ਹੀ ਹੈ ਬਾਈ, ਹਨਾ?
ਹਾਂਜੀ, ਸਾਰਾ ਇਹ ਫਿਰ ਆਲ ਇਨ ਵਨ ਮੈਂ ਤੁਹਾਨੂੰ ਕਿਹਾ ਸੀ ਵੀ ਇਹ ਰੱਖਣਾ ਹੀ ਪੈਂਦਾ ਵੀ ਜੀ, ਵੀ ਹਾਂ ਇਹ ਸਾਰਾ ਸਿਸਟਮ ਸਾਨੂੰ ਉਵੇਂ ਬਣਾ ਕੇ।
ਸਾਰਾ ਕੋਈ ਐ ਨਹੀਂ ਦਿੱਕਤ ਆਜੂ ਕਿਸੇ ਵੀ ਚੀਜ਼ ਦੀ ਮੱਕੀ ਦੇ ਚ।
ਨਹੀਂ ਨਹੀਂ ਦਿੱਕਤ, ਇਹ ਟਰਾਲੇ ਵੀ ਜਾਂ ਇਹ ਵੀ ਇੱਥੇ ਤਾਂ ਆਪਾਂ ਘੱਟ ਸ਼ੋਅ ਕਰ ਸਕਦੇ ਹਾਂ, ਇਹ ਸਾਰੇ ਹੀ ਉਸ ਤਰ੍ਹਾਂ ਬਣਾਏ ਵੇ ਆ ਜਿਹਦੇ ਵਿੱਚ ਵਜਨ ਘੱਟ ਤੋਂ ਘੱਟ ਸੌ ਪਲੱਸ।
ਹਾਂ ਠੀਕ ਹੈ। ਟਰਾਲਾ ਵੀ ਬਾਈ ਨੇ ਪੂਰਾ ਮੰਨ ਲਓ ਵੱਡੇ ਟਰਾਲੇ 'ਚ ਬਣਾਇਆ, ਜਿਹੜਾ ਆਪਣੇ ਘੋੜੇ ਚੱਲਦੇ ਆ, ਤੇ ਪੂਰਾ ਤਕੜਾ ਸ਼ੌਂਕ ਨਾਲ ਬਣਾਇਆ ਇਹ ਵੀ। ਤੇ ਇਹ 'ਚ ਬਾਈ ਫਿਰ ਬਹੁਤ ਵਜਨ ਪੈ ਜਾਂਦਾ ਨਾ।
ਤੇ ਹਾਂਜੀ, ਇਹ 'ਚ ਜਿਹੜੀ ਕਣਕ ਆ ਉਹ ਤਾਂ ਲਗਭਗ ਪੰਜ ਤੋਂ ਛੇ ਕਿੱਲਿਆਂ ਦੀ ਪੈ ਜਾਂਦੀ ਹੈ, ਤੇ ਜਿਹੜੀ ਮੱਕੀ ਹੈ ਉਹ ਲਗਭਗ ਸੌ ਪਲੱਸ ਇਹਦੇ 'ਚ ਵਜਨ ਪੈਂਦਾ।
ਠੀਕ ਹੈ, ਠੀਕ ਹੈ,
ਹਾਂਜੀ, ਇੱਕ ਸੌ ਵੀਹ ਜਾਂ ਤੀਹ ਕੁਇੰਟਲ ਵਜਨ ਪੈ ਜਾਂਦਾ।
ਠੀਕ ਹੈ।
ਹਾਂਜੀ
ਆ ਅੱਗੇ ਬਾਈ ਫੋਰ ਬਾਈ ਆ ਗਏ ਟਰੈਕਟਰ, ਇਹ ਤੁਹਾਨੂੰ ਦਿਖਾ ਹੀ ਦਿੱਤੇ ਬਾਈ ਨੇ। ਤੇ ਹੋਰ ਵੀ ਬਾਈ ਬਹੁਤ ਕੁਛ ਹੈਗਾ ਇੱਥੇ। ਬਾਕੀ ਹੁਣ ਦਸ ਪੰਦਰਾਂ ਦਿਨਾਂ ਤੱਕ ਚੱਲੂਗਾ ਕੰਮ ਜਿਹੜਾ ਮੱਕੀ ਦਾ, ਹਨਾ ਬਾਈ?
ਹਾਂਜੀ, ਰੈਡੀ ਹੈ, ਰੈਡੀ।
ਮਸ਼ੀਨਾਂ ਸਾਰੀਆਂ ਵਰਕਿੰਗ 'ਚ ਆ ਜਾਣਗੀਆਂ ਤੇ ਆਪਾਂ ਉਦੋਂ ਵੀ ਦਿਖਾ ਦਿਆਂਗੇ, ਹਨਾ, ਲਾਈਵ ਦਿਖਾ ਦਿਆਂਗੇ।
ਹਾਂਜੀ, ਨਹੀਂ ਨਹੀਂ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਵੀਰ ਜੀ, ਜਦੋਂ ਵੀ ਜੇ ਅਸੀਂ ਤਾਂ ਇਹ ਚਾਹੁੰਦੇ ਆ ਵੀ ਕੋਈ ਇਹ ਨਹੀਂ ਵੀ ਆਪਾਂ ਇੱਕ ਤਾਂ ਹੁੰਦਾ ਨਾ ਵੀ ਕੋਈ ਕਮਾਈ ਲਈ ਵੀ ਕਹਿ ਰਿਹਾ, ਕਮਾਈ ਇੱਕ ਅਲੱਗ ਟੌਪਿਕ ਹੈ, ਚਲੋ ਪ੍ਰਮਾਤਮਾ ਜੋ ਵੀ ਬਖਸ਼ਦਾ ਬਖਸ਼ਦਾ। ਅਸੀਂ ਤਾਂ ਇਹ ਵੀ ਕਹਿੰਦੇ ਆ ਵੀ ਜੇ ਮੱਕੀ ਇੱਕ ਲਾਈਨ ਇਹ ਜੀ ਹੈ ਵੀ ਜੇ ਜਿਵੇਂ ਮਸ਼ੀਨਰੀ ਹੈ, ਆਪਣੀ ਮਸ਼ੀਨਰੀ ਜਾਂ ਕਿਸੇ ਆਪਣੇ ਏਰੀਏ 'ਚ ਭੈਣ ਭਰਾ ਦੀ ਅਸੀਂ ਮਦਦ ਕਰ ਸਕੀਏ, ਉਹਦਾ ਗਾਂਹ ਨੂੰ ਹੌਸਲਾ ਵਧੇ ਵੀ ਯਾਰ ਕੋਈ ਗੱਲ ਨਹੀਂ, ਜਿਹੜੀ ਐਂਡ ਤੇ ਸਮੱਸਿਆ ਆਉਂਦੀ ਉਹ ਤਾਂ ਹੱਲ ਹੋ ਹੀ ਜਾਂਦਾ, ਆਪਾਂ ਗਾਂਹ ਨੂੰ ਇਸ ਵਾਰ ਦੋ ਲਾਏ ਸੀ, ਗਾਂਹ ਨੂੰ ਚਾਰ ਕਿੱਲੇ ਲਾਈਏ, ਤਾਂ ਅਸੀਂ ਉਹਦੀ ਮਦਦ ਕਰਨ ਲਈ ਤਿਆਰ ਹਾਂ, ਕੋਈ ਦਿੱਕਤ
ਹਾਂਜੀ ਠੀਕ ਠੀਕ ਹੈ। ਤੇ ਹੁਣ ਬਾਈ ਜੀ ਜਿਹੜਾ ਮੱਕੀ ਦਾ ਅਚਾਰ ਕਿਸੇ ਨੇ ਖਰੀਦਣਾ, ਉਹਦਾ ਕੀ ਰੇਟ ਰੂਟ ਚੱਲੀ ਜਾਂਦਾ, ਜਿਹੜੇ ਨੇ ਇੱਕ ਦੋ ਗੱਠਾਂ ਲੈ ਕੇ ਆਉਣੀਆਂ ਲੋਕਲ ਆਪਣੇ ਪਿੰਡਾਂ ਦੇ ਨੇ
ਨਹੀਂ। ਮੋਸਟਲੀ ਸਾਡਾ ਜਿਹੜਾ ਇੱਥੋਂ ਦਾ ਫਰਮ ਦਾ ਰੇਟ ਰਿਹਾ ਉਹ ਵੀਰ ਜੀ ਸਾਢੇ ਪੰਜ ਸੌ, ਛੇ ਸੌ ਤੇ ਪੰਜ ਸੌ ਇਹਦੇ ਵਿੱਚ ਰਿਹਾ, ਵਿੱਚ ਰਿਹਾ।
ਵਿੱਚ ਰਿਹਾ?
ਉਹਦੀ ਡਿਪੈਂਡ ਕਰਦਾ ਉਹਦੀ ਕੁਆਂਟੀਟੀ ਤੇ ਵੀ ਉਹ ਕਿੰਨੀ ਕੁਆਂਟੀਟੀ ਲੈਂਦਾ, ਪੰਜ ਸੌ ਤੋਂ ਛੇ ਸੌ ਦੇ ਵਿੱਚ ਰੇਟ ਰਹਿੰਦਾ।
ਠੀਕ ਹੈ,
ਇਹ ਮੋਸਟਲੀ ਸਮੇਂ ਮੁਤਾਬਕ ਤੇ ਉਹਦੀ ਕੁਆਂਟੀਟੀ ਮੁਤਾਬਕ ਪੂਰੇ ਸਾਲ ਦਾ ਹੀ ਉਹਦੀ ਕਿੰਨੀ ਬੁਕਿੰਗ ਆ ਉਹਦੇ ਮੁਤਾਬਕ ਰੇਟ ਸੈੱਟ ਹੋ ਜਾਂਦਾ।
ਠੀਕ ਹੈ।
ਹਾਂਜੀ,
ਬਾਈ ਜੀ ਆਪਣਾ ਫੋਨ ਨੰਬਰ ਜ਼ਰੂਰ ਦੱਸ ਦਿਓ।
ਅਸੀਂ ਵੀਰ ਜੀ ਤੁਹਾਨੂੰ ਨਾ ਸਾਰੀ ਸੀਰੀਜ਼ ਦੇ ਰਹੇ ਹਾਂ, ਆਪਣੀ ਸੀਰੀਜ਼ ਲੱਗੀ ਹੋਈ ਆ ਪੂਰੀ, ਵੀ ਤਿੰਨ ਚਾਰ ਨੰਬਰਾਂ ਦੀ ਸੀਰੀਜ਼ ਹੈ, ਉਹ ਤੁਹਾਨੂੰ ਦੇ ਦੇਣਾ, ਤੁਸੀਂ ਸਕਰੀਨ ਤੇ ਸ਼ੋਅ ਕਰਵਾ ਦਿਓ ਸਾਰੀ।
ਠੀਕ ਹੈ ਜੀ, ਓਕੇ ਜੀ, ਧੰਨਵਾਦ।
ਓਕੇ ਓਕੇ ਵੀਰ ਜੀ।
ਲੈ ਬਈ ਦੋਸਤੋ, ਜਿਹੜਾ ਮੱਕੀ ਦੇ ਚਾਰ 'ਚ ਜਾਂ ਮੱਕੀ ਬੀਜਣ 'ਚ ਜਾਂ ਮੱਕੀ ਵੱਢਣ ਦੇ ਵਿੱਚ ਕਾਫੀ ਦਿੱਕਤਾਂ ਆਉਂਦੀਆਂ ਸੀਗੀਆਂ, ਆਹ ਵੀਡੀਓ ਦੇਖ ਕੇ ਤੁਹਾਡੀਆਂ ਸਾਰੀਆਂ ਦਿੱਕਤਾਂ ਪੂਰੇ ਪੰਜਾਬ ਦੇ ਤੁਸੀਂ ਕਿੱਥੋਂ ਵੀ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਜੀ। ਧੰਨਵਾਦ।